ਇੱਕ ਹਫ਼ਤੇ ਤੋਂ ਵੱਧ ਹੋ ਗਿਆ, ਬਿਜਲੀ ਦਾ ਖੰਭਾ ਟੇਢਾ ਹੋਇਆ ਹੋਇਆ ਹੈ। ਕਦੇ ਵੀ ਕੋਈ ਨਾ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ, ਪਰ ਅਜੇ ਤੱਕ ਨਾ ਠੇਕੇਦਾਰ ਇਸ ਵਾਸਤੇ ਕੋਈ ਧਿਆਨ ਦੇ ਰਿਹਾ ਹੈ, ਨਾ ਬਿਜਲੀ ਵਿਭਾਗ ਦੇ ਰਿਹਾ ਹੈ।
ਗੱਲ ਤਾਂ ਇਹ ਹੈ ਵੀ ਇੱਕ ਹਫ਼ਤਾ ਬੀਤ ਜਾਣ ਦੇ ਬਾਵਜੂਦ ਕੱਲ੍ਹ ਨੂੰ ਫੇਰ ਐਤਵਾਰ ਆ ਗਿਆ, ਮਹਿਕਮੇ ਵਾਲੇ ਆਉਣੇ, ਬਿਜਲੀ ਮਹਿਕਮੇ ਵਾਲੇ ਆਉਣੇ, ਐਸਡੀਓ ਸਾਹਿਬ ਵੀ ਆਏ ਆ, ਜੇਈ ਸਾਹਿਬ ਵੀ ਆਏ ਆ, ਉਹਨਾਂ ਦੀ ਲੇਬਰ ਵੀ ਆਈ ਹੈ, ਉਹ ਗੇੜਾ ਮਾਰ ਕੇ ਮੁੜ ਜਾਂਦੇ।
ਹੂੰ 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 ਹੂੰ
ਦੇਖੋ ਕਿੱਡਾ ਗੈਪ ਹੈ, ਕਰਦਾ ਕਹਿੰਦੇ ਇੱਥੇ ਮਿੱਟੀ ਪਾ ਕੇ ਇਹਨੂੰ ਖੜਾ ਦਿਓ, ਵੀ ਮਿੱਟੀ ਪਾ ਕੇ ਕਿਵੇਂ ਖੜ ਜਾਏਗਾ ਇਹ?
ਹੂੰ
ਪੋਲ ਗਿਰ ਗਿਆ, ਪੋਲ ਗਿਰ ਗਿਆ, ਇਹਨੂੰ ਦੂਜੇ ਪੋਲ ਨੂੰ ਲਾਓ, ਇਹਨੂੰ ਡਿਸਕਨੈਕਟ ਕਰਕੇ ਨਵਾਂ ਪੋਲ ਲਾਓ ਤਾਰ ਤਾਂ ਕਿ ਕੋਈ ਨੁਕਸਾਨ ਨਾ ਹੋਵੇ।
ਹੂੰ ਖੰਭਾ ਬਿਜਲੀ ਦਾ ਗਿਰਿਆ ਹੋਇਆ, ਮਿੱਟੀ ਨੀਚੇ ਗਿਰੀ ਹੋਈ ਹੈ, ਇੱਕ ਹਫ਼ਤੇ ਤੋਂ ਉੱਪਰ ਹੋ ਗਿਆ। ਕੋਈ ਵੀ ਕੋਈ ਵੱਡਾ ਨੁਕਸਾਨ ਹੋ ਸਕਦਾ, ਤੁਹਾਡੇ ਜਿਹੜੇ ਵਰਕਰ ਨੇ ਉਹਨਾਂ ਨੂੰ ਵੀ ਕਰੰਟ ਲੱਗ ਸਕਦਾ।
ਹਾਂਜੀ ਹਾਂਜੀ।
ਤੇ ਕੀ ਕਰਿਆ ਜਾ ਰਿਹਾ ਇਹਦੇ ਵੱਲ ਧਿਆਨ ਕਿਉਂ ਨਹੀਂ ਦਿੱਤਾ ਜਾ ਰਿਹਾ? ਇੱਕ ਹਫ਼ਤੇ ਤੋਂ ਉੱਪਰ ਹੋ ਗਿਆ ਤੁਹਾਡਾ,
ਜਾਣਗੇ ਜੀ ਪਰਸੋਂ ਤੱਕ।
ਪਰਸੋਂ ਹੋ ਜਾਏਗਾ।
ਹਾਂਜੀ।
ਅੱਛਾ, ਦੂ- ਭਾਰਤ ਮਾਲਾ ਦਾ ਪ੍ਰੋਜੈਕਟ ਪੂਰਾ ਹੋਣਾ ਸ਼ੁਰੂ ਹੋ ਪੂਰਾ ਹੋਣਾ ਹੋਣਾ ਹੋ ਗਿਆ, ਪਰ ਤੁਹਾਡਾ ਪੁਲ ਨਹੀਂ ਪੂਰਾ ਹੋ ਰਿਹਾ।
ਦਿੱਕਤ ਥੋੜਾ ਮਟੀਰੀਅਲ ਦੀ ਦਿੱਕਤ ਆ ਰਹੀ ਸੀ ਜੀ, ਮਾਈਨਿੰਗ ਦੀ ਵਜ੍ਹਾ ਨਾਲ ਮਟੀਰੀਅਲ ਨਹੀਂ ਆ ਰਿਹਾ ਸੀ।
ਹਾਂ, ਦੂਜਾ ਦੂਜਾ ਕਿਆ ਹੈਗਾ ਤੁਹਾਡਾ? ਅਸੀਂ ਦੇਖੋ ਜਿਹੜੇ ਵਰਕਰ ਵਿਚਾਰੇ ਕੰਮ ਕਰ ਰਹੇ, ਦੇਖੋ ਸਾਨੂੰ ਵੀ ਜਾਨ ਦਾ ਫਿਕਰ ਹੈ ਇਹਨਾਂ ਦਾ ਕਿ ਕੋਈ ਨੁਕਸਾਨ ਨਾ ਹੋਵੇ।
ਹਾਂਜੀ।
ਇਹਨਾਂ ਕੋਲ ਨਾ ਤਾਂ ਸੇਫਟੀ ਕੋਈ ਬੂਟ ਹੈ, ਨਾ ਕੋਈ ਹੈਲਮਟ ਹੈ, ਨਾ ਕੋਈ ਇੱਥੇ ਇਹਨਾਂ ਕੋਲ ਗਲਵਸ ਹੈ। ਇਹ ਲਾਪਰਵਾਹੀ ਨਹੀਂ ਤੁਹਾਡੀ ਜੀ, ਬਿਲਕੁਲ ਅਣਗਹਿਲੀ ਹੈ। ਕਿਉਂ ਨੀ ਤੁਸੀਂ ਪ੍ਰੋਵਾਈਡ ਕਰਦੇ?
ਅਹ ਨੂੰ ਠੇਕੇ ਤੇ ਦਿੱਤੇ ਦਾ ਜੀ ਕੰਮ।
ਫਿਰ ਉਹਨਾਂ ਨੂੰ ਤੁਸੀਂ ਕਹੋ ਨਾ, ਤੁਹਾਡੇ ਦੇਖੋ ਤੇ ਤੁਹਾਡਾ ਵੀ ਠੇਕਾ ਤੁਹਾਡਾ ਹੈ ਨਾ ਜੀ, ਤੁਸੀਂ ਅੱਗੇ ਦੇਤਾ, ਜ਼ਿੰਮੇਵਾਰੀ ਮੇਨ ਤੁਹਾਡੀ ਬਣਦੀ ਹੈ।
ਹਾਂਜੀ।
ਕੰਮ ਚੱਲ ਰਿਹਾ ਨਾਲੇ ਦਾ, ਉੱਥੇ ਇੱਕ ਖੰਭਾ ਬਿਲਕੁਲ ਨੀਚੇ ਗਿਰਿਆ ਹੋਇਆ, ਉੱਪਰ ਲਾਈਟ ਚੱਲ ਰਹੀ ਹੈ ਤੁਹਾਡੀ, ਤੇ ਉਹਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਜਾਣਾ ਹੈ ਕਿ ਇੱਕ ਹਫ਼ਤੇ ਤੋਂ ਵੱਧ ਹੋ ਗਿਆ, ਇੰਨੀ ਦੇਰੀ ਕਿਉਂ ਲਾਤੀ ਜੀ?
ਜੀ। ਹਾਂਜੀ।
ਇਹ ਤਾਂ ਲੋਕ ਡਰੇ।
ਇੱਥੇ ਰਾਈ।
ਕਿਹਾ ਜਾਂਦਾ ਕਿ ਜਦੋਂ ਵੀ ਕੋਈ ਰੋਡ ਬਣਦਾ ਹੈ, ਰੋਡ ਦੇ ਉੱਤੇ ਲੇਬਰ ਕੰਮ ਕਰਦੀ ਹੈ, ਤਾਂ ਲੇਬਰ ਵਾਸਤੇ ਸੇਫਟੀ ਬੂਟ, ਹੈਲਮਟ ਤੇ ਹੋਰ ਕਈ ਚੀਜ਼ਾਂ ਪ੍ਰੋਵਾਈਡ ਕਰਾਉਣੀਆਂ ਠੇਕੇਦਾਰ ਦਾ ਕੰਮ ਹੁੰਦਾ ਹੈ। ਪਰ ਇੱਕ ਲਾਪਰਵਾਹੀ ਕਰਨ ਵਾਲੇ ਠੇਕੇਦਾਰ ਦੀ ਤੁਹਾਨੂੰ ਖਬਰ ਦਿਖਾਉਂਦੇ ਹਾਂ, ਜਿੱਥੇ ਕਿ ਪਿਛਲੇ ਦਿਨ ਵੀ ਅਸੀਂ ਖਬਰ ਲਾਈ ਸੀ ਬੂਥਗੜ੍ਹ ਤੋਂ ਤੋਗਾ ਰੋਡ ਦੇ ਉੱਤੇ, ਜੋ ਕਿ ਕੁਝ ਕੁ ਮੀਟਰ ਦਾ ਪੁਲ ਹੈ। ਪੁਲ ਬਣਾਉਣ ਵਾਸਤੇ ਠੇਕੇਦਾਰ ਵੱਲੋਂ ਸਾਲਾਂ ਹੀ ਲਗਾ ਦਿੱਤੇ, ਜਿਹੜਾ ਕਿ ਛੇ ਮਹੀਨੇ ਦਾ ਕੰਮ ਸੀ, ਸਾਲਾਂ ਦੇ ਵਿੱਚ ਪੂਰਾ ਹੋਣ ਜਾ ਰਿਹਾ ਹੈ। ਪਰ ਉਸ ਲਾਪਰਵਾਹੀ ਦੇ ਕਾਰਨ ਜੋ ਨਜ਼ਦੀਕ ਨੂੰ ਰਾਸਤਾ ਕੱਢਿਆ ਹੋਇਆ ਹੈ, ਉਸ ਰਾਸਤੇ ਦੇ ਵਿੱਚ ਮਿੱਟੀ ਧੂੜ ਧੜੱਕਾ ਹੋਣ ਕਾਰਨ ਲੋਕ ਪਰੇਸ਼ਾਨ ਹੋ ਰਹੇ ਨੇ। ਜੋ ਕੋਈ ਹਸਪਤਾਲ ਜਾਣ ਵਾਲੇ ਨੇ ਜਾਂ ਫਿਰ ਡਿਊਟੀ ਜਾਣ ਵਾਲੇ, ਉਹਨਾਂ ਨੂੰ ਬੜੀ ਮੁਸ਼ਕਲ ਹੋ ਰਹੀ ਹੈ। ਦੂਜੇ ਪਾਸੇ ਹੁਣ ਤਾਂ ਕੱਲ੍ਹ ਸਾਨੂੰ ਮੈਸੇਜ ਕਮੈਂਟ ਵੀ ਆਇਆ ਸੀ ਕਿ ਐਂਬੂਲੈਂਸ ਵਾਲਿਆਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਅਸੀਂ ਇਸ ਰਾਸਤੇ ਨੂੰ ਨਹੀਂ ਜਾ ਸਕਦੇ, ਕਿਉਂਕਿ ਐਂਬੂਲੈਂਸ ਜਿਸ ਤਰੀਕੇ ਨਾਲ ਉੱਚਾ ਨੀਵਾਂ ਰਾਸਤਾ ਹੈ ਤਾਂ ਐਂਬੂਲੈਂਸ ਨਿਕਲਣੀ ਮੁਸ਼ਕਲ ਹੋ ਜਾਂਦੀ ਹੈ। ਤਾਂ ਚਾਹੀਦਾ ਤਾਂ ਇਹ ਸੀ ਕਿ ਨਜ਼ਦੀਕ ਨੂੰ ਰੋਡ ਬਣਾ ਕੇ ਦਿੰਦੇ ਜਾਂ ਵਧੀਆ ਤਰੀਕੇ ਨਾਲ ਉਸ ਨੂੰ ਮੇਨਟੇਨ ਕਰਦੇ, ਪਰ ਉਲਟਾ ਖਬਰ ਲੱਗਣ ਤੋਂ ਬਾਅਦ ਪਾਣੀ ਛਿੜਕ ਦਿੱਤਾ, ਚਿੱਕੜ ਕਰ ਦਿੱਤਾ, ਲੋਕਾਂ ਨੂੰ ਹੋਰ ਮੁਸ਼ਕਲ ਹੋ ਗਈ।
ਦੂਜੇ ਪਾਸੇ ਹੁਣ ਇੱਕ ਲਾਪਰਵਾਹੀ ਵਾਲਾ ਹੋਰ ਮਾਮਲਾ ਸਾਹਮਣੇ ਆਇਆ ਉਸੇ ਠੇਕੇਦਾਰ ਦਾ, ਉਸੇ ਰੋਡ ਦੇ ਉੱਤੇ, ਬੂਥਗੜ੍ਹ ਤੋਗਾ ਰੋਡ ਦੇ ਉੱਤੇ ਖੜੇ ਆ। ਤੁਸੀਂ ਦੇਖੋ ਕਿ ਇਹ ਨਾਲ ਇੱਕ ਨਾਲਾ ਬਣ ਰਿਹਾ ਹੈ ਜਿਸ ਦਾ ਕੰਮ ਚੱਲ ਰਿਹਾ ਹੈ। ਤਾਂ ਕੰਮ ਚੱਲਦੇ ਚੱਲਦੇ ਤੁਸੀਂ ਦੇਖੋ ਕਿ ਪਹਿਲਾਂ ਤਸਵੀਰ ਤੁਹਾਨੂੰ ਦਿਖਾ ਦਈਏ, ਉਹ ਸਾਹਮਣੇ ਸੁਮਿਤ ਲੇਬਰ ਤੇ ਮਾਰਦੇ, ਅਹ ਜਿਹੜੀ ਅਹ ਕੈਮਰੇ ਦਾ ਫੋਕਸ ਕਰਦੇ, ਉਹਨਾਂ ਦੇ ਕੋਲ ਦੇਖੋ ਕੰਮ ਕਰਦੇ ਨਾ ਕੋਈ ਹੈਲਮਟ ਨਾ ਕੋਈ ਸੇਫਟੀ ਬੂਟ ਹੈ। ਤੇ ਦੂਜੇ ਪਾਸੇ ਜਿਹੜੀ ਹੋਰ ਲਾਪਰਵਾਹੀ ਵਾਲੀ ਗੱਲ ਸਾਹਮਣੇ ਆਈ ਹੈ ਤਾਂ ਇੱਕ ਆਹ ਹੈ ਖੰਭਾ ਬਿਜਲੀ ਦਾ, ਤਾਰਾਂ ਵੀ ਦਿਖਾਓ ਸੁਮਿਤ, ਉੱਪਰ ਲਾਈਟ ਜਾ ਰਹੀ ਹੈ, ਅੱਗੇ ਟਰਾਂਸਫਾਰਮ ਟੱਚ ਕਰਦਾ ਇਹ। ਇਹ ਖੰਭਾ ਬਿਲਕੁਲ ਨੀਚੇ ਗਿਰ ਗਿਆ ਤੇ ਨਾਲ ਦੀ ਨਾਲ ਤੁਸੀਂ ਦੇਖੋ ਕਿ ਇਹ ਜਿਹੜੀ ਮਿੱਟੀ ਹੈ ਸਾਰੀ ਇਸ ਨਾਲੇ ਦਾ ਨੁਕਸਾਨ ਕਰ ਦਿੱਤਾ, ਸ਼ੈਟਰਿੰਗ ਨੀਚੇ ਦਬ ਗਈ ਤੇ ਦੂਜੇ ਪਾਸੇ ਪਲੇਟਾਂ ਤੇ ਹੋਰ ਵੀ ਇਹਨਾਂ ਦਾ ਸਮਾਨ ਦਾ ਨੁਕਸਾਨ ਹੋ ਗਿਆ। ਪਰ ਲਾਪਰਵਾਹੀ ਇਹ ਹੈ, ਤੁਸੀਂ ਦੇਖੋ ਕਿ ਇੱਕ ਹਫ਼ਤੇ ਤੋਂ ਵੱਧ ਹੋ ਗਿਆ ਬਿਜਲੀ ਖੰਭਾ ਟੇਢਾ ਹੋਇਆ ਹੋਇਆ ਹੈ। ਕਦੇ ਵੀ ਕੋਈ ਨਾ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ, ਪਰ ਅਜੇ ਤੱਕ ਨਾ ਤਾਂ ਠੇਕੇਦਾਰ ਇਸ ਵਾਸਤੇ ਕੋਈ ਧਿਆਨ ਦੇ ਰਿਹਾ, ਨਾ ਬਿਜਲੀ ਵਿਭਾਗ ਦੇ ਰਿਹਾ। ਤਾਂ ਇੱਕ ਵਿਅਕਤੀ ਸਾਡੇ ਨਾਲ ਹੈ, ਬਾਈ ਨਾਲ ਗੱਲਬਾਤ ਕਰਦੇ ਆ, ਇਹਨਾਂ ਨੇ ਸਾਡੇ ਧਿਆਨ ਚ ਲਿਆਇਆ, ਤਾਂ ਇੱਧਰ ਨੂੰ ਆਜੋ ਆਪਾਂ ਗੱਲਬਾਤ ਕਰਦੇ ਆ। ਸਰ, ਜਿਹੜਾ ਤੁਸੀਂ ਧਿਆਨ ਚ ਲਿਆਏ ਹੋ ਮਾਮਲਾ ਕਿ ਲਾਪਰਵਾਹੀ ਹੈ ਬਹੁਤ ਬੜੀ ਠੇਕੇਦਾਰ ਦੀ, ਤਾਂ ਕਿਸ ਤਰੀਕੇ ਨਾਲ ਤੁਹਾਡੇ ਧਿਆਨ ਚ ਕਿਹੜਾ ਕਿਹੜਾ ਮਾਮਲਾ ਆਇਆ ਜੀ?
ਗੱਲ ਏਦਾਂ ਹੈ ਜੀ ਵੀ ਪਿਛਲੇ ਐਤਵਾਰ ਨੂੰ, ਯਾਨੀ ਕਿ ਨੌਂ ਤਰੀਕ ਨੂੰ, ਨੌਂ ਤਰੀਕ ਨੂੰ ਜਿਹੜਾ ਪੋਲ ਲੱਗਿਆ ਤੁਸੀਂ ਦਿਖਾਇਆ, ਪਹਿਲੀ ਤਾਂ ਗੱਲ ਤੁਹਾਡਾ ਬਹੁਤ ਧੰਨਵਾਦ ਹੈ, ਤੁਸੀਂ ਪਬਲਿਕ ਦੀ ਆਵਾਜ਼ ਚੁੱਕਦੇ ਹੋ, ਕਿਉਂ ਪਹਿਲਾਂ ਵੀ ਜਦੋਂ ਇਹਨਾਂ ਨੇ ਰਸਤਾ ਇੱਧਰ ਬੰਦ ਕਰਤਾ ਸੀ ਉਦੋਂ ਵੀ ਤੁਸੀਂ ਬੜੀ ਦਲੇਰੀ ਦੇ ਨਾਲ ਬਹੁਤ ਵਧੀਆ ਗੱਲ ਲੋਕਾਂ ਤੱਕ ਪਹੁੰਚਾਈ ਹੈ ਵੀ ਤਾਂ ਕਿ ਲੋਕਾਂ ਨੂੰ ਸਹੂਲਤ ਮਿਲ ਸਕੇ।
ਹੂੰ ਹਾਂਜੀ। ਹੂੰ ਹੂੰ ਹਾਂਜੀ। ਬਿਲਕੁਲ।
ਤੁਸੀਂ ਸਾਰਿਆਂ ਆਪਣਾ ਫਰਜ਼ ਨਿਭਾਇਆ।
ਹੂੰ।
ਆ ਇੱਕ ਐਂਬੂਲੈਂਸ ਵਾਲੀ ਵੀ ਦੱਸੀ ਗੱਲ, ਹੋਰ ਬਹੁਤ ਸਾਰੇ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੇ ਲੋਕ ਪਰੇਸ਼ਾਨ ਹੈ, ਕੋਈ ਬੋਲਦਾ ਕੋਈ ਬੋਲਦਾ ਨਹੀਂ ਹੈਗਾ।
ਹਾਂਜੀ। ਹੂੰ
ਆ ਹੁਣ ਪਿਛਲੇ ਹਫਤੇ ਨੌਂ ਤਰੀਕ ਨੂੰ ਆ ਤੁਸੀਂ ਦਿਖਾਇਆ ਆਪਣੇ ਕੈਮਰੇ ਰਾਹੀਂ ਵੀ ਇਹ ਪੋਲ ਥੱਲੇ ਗਿਰ ਗਿਆ।
ਹੂੰ ਹਾਂਜੀ।
ਇਹ ਤਾਂ ਚਲੋ ਰੱਬ ਸਬੱਬੀ ਰਾਤ ਨੂੰ ਗਿਰਿਆ, ਕੋਈ ਇੱਥੇ ਲੇਬਰ ਨਹੀਂ ਸੀ ਕੰਮ ਕਰਦੀ ਤੇ ਨਹੀਂ ਬਹੁਤ ਵੱਡਾ ਕੋਈ ਜਾਨੀ ਨੁਕਸਾਨ ਹੋ ਸਕਦਾ ਸੀ।
ਹੂੰ। ਹੂੰ।
ਲੇਕਿਨ ਹੈਰਾਨੀ ਦੀ ਗੱਲ ਤਾਂ ਇਹ ਹੈ ਵੀ ਇੱਕ ਹਫ਼ਤਾ ਬੀਤ ਜਾਣ ਦੇ ਬਾਵਜੂਦ ਕੱਲ੍ਹ ਨੂੰ ਫੇਰ ਐਤਵਾਰ ਆ ਗਿਆ, ਮ- ਮਹਿਕਮੇ ਵਾਲੇ ਆਉਣੇ, ਬਿਜਲੀ ਮਹਿਕਮੇ ਵਾਲੇ ਆਉਣੇ, ਐਸਡੀਓ ਸਾਹਿਬ ਵੀ ਆਏ ਹੈ, ਜੇਈ ਸਾਹਿਬ ਵੀ ਆਏ ਹੈ, ਉਹਨਾਂ ਦੀ ਲੇਬਰ ਵੀ ਆਈ ਹੈ, ਉਹ ਗੇੜਾ ਮਾਰ ਕੇ ਮੁੜ ਜਾਂਦੇ।
ਹੂੰ। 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 ਹੂੰ।
ਦੇਖੋ ਕਿੱਡਾ ਗੈਪ ਹੈ, ਕਹਿੰਦਾ ਕਹਿੰਦੇ ਇੱਥੇ ਮਿੱਟੀ ਪਾ ਕੇ ਇਹਨੂੰ ਖੜਾ ਦਿਓ, ਵੀ ਮਿੱਟੀ ਪਾ ਕੇ ਕਿਵੇਂ ਖੜ ਜਾਏਗਾ ਇਹ?
ਹੂੰ।
ਇਹਦਾ ਪ੍ਰੋਪਰ ਕੋਈ ਹੱਲ ਹੋਣਾ ਚਾਹੀਦਾ। ਪੋਲ ਗਿਰ ਗਿਆ, ਪੋਲ ਗਿਰ ਗਿਆ, ਇਹਨੂੰ ਦੂਜੇ ਪੋਲ ਨੂੰ ਲਾਓ, ਇਹਨੂੰ ਡਿਸਕਨੈਕਟ ਕਰਕੇ ਨਵਾਂ ਪੋਲ ਲਾਓ ਤਾਰ ਤਾਂ ਕਿ ਕੋਈ ਨੁਕਸਾਨ ਨਾ ਹੋਵੇ।
ਹੂੰ। ਆ ਬਾਈ ਇੱਕ ਹੋਰ ਵੀ ਗੱਲ ਹੁੰਦੀ, ਜਦੋਂ ਬਿਜਲੀ ਵਾਲੇ ਖੰਭਾ ਕਿਤੇ ਕਿ ਤੁਹਾਡੇ ਕੋਈ ਪਰਸ ਕੰਮ ਕਰਦੇ ਹੋਏ ਪਰਸਨਲ ਗਿਰ ਜੇ ਜਾਂ ਕੋਈ ਤਾਰਾਂ ਨੂੰ ਨੁਕਸਾਨ ਹੋ ਗਿਆ, ਤੁਹਾਡੇ ਤੇ ਹਜ਼ਾਰਾਂ ਰੁਪਏ ਜੁਰਮਾਨਾ। ਪਰ ਦੂਜੇ ਪਾਸੇ ਨਾ ਤਾਂ ਬਿਜਲੀ ਵਾਲੇ ਨੂੰ ਫਿਕਰ ਪੈ ਰਿਹਾ, ਨਾ ਫਿਰ ਇੱਥੇ ਜਿਹੜੇ ਠੇਕੇਦਾਰ ਨੂੰ।
ਇਹ ਵੀ ਦੇਖ ਰਹੇ ਵੀ ਕੋਈ ਹਾਦਸਾ ਹੋਵੇ ਸੀ ਫੇਰ ਗੱਲ ਅੱਗੇ ਕਰੀਏ, ਇਹ ਹਾਦਸੇ ਦੀ ਕਰ ਰਹੇ।
ਫੇਰ ਆਉਂਗੇ। ਹਾਂ। ਹੂੰ।
ਦੇਖੋ ਕੋਈ ਹੁਣ ਅੱਜ ਸਵੇਰੇ ਬੱਦਲਵਾਈ ਹੋਈ ਵੀ ਸੀ, ਬੱਦਲਬਾਈ ਹੋਈ ਅੱਜ ਦਿਨ ਵਿੱਚ, ਕਿਣੀਆਂ ਵੀ ਗਿਰੀਆਂ।
ਹੂੰ।
ਅਗਰ ਥੋੜਾ ਜਿਹਾ ਮੀਂਹ ਪੈ ਗਿਆ, ਪੱਸੀ ਮਿੱਟੀ ਹੈ ਇਹ ਸਾਰੀ, ਇਹ ਪਤਾ ਨਹੀਂ ਕਿੱਧਰ ਨੂੰ ਗਿਰ ਜਾਣਾ, ਕਿਸੇ ਦੇ ਉੱਪਰ ਗਿਰ ਗਿਆ, ਬਹੁਤ ਬੜਾ ਨੁਕਸਾਨ ਹੋਣਾ।
ਹੂੰ। ਹੂੰ।
ਫਿਰ ਇਹ ਗੱਲ ਹੋਣੀ ਹੈ ਵੀ ਜੇ ਅਸੀਂ ਪਹਿਲਾਂ ਕਰ ਲੈਂਦੇ ਤਾਂ ਚੰਗਾ ਸੀ।
ਹੂੰ।
ਇਹਨਾਂ ਦੀ ਕੋਈ ਗੱਲ ਨਹੀਂ, ਐਡਾ ਕੋਈ ਕੰਮ ਹੈ ਨਹੀਂ ਜਿਹੜਾ ਇਹਨਾਂ ਨੇ ਇੱਕ ਹਫ਼ਤਾ ਲੰਘਾਤਾ।
ਹੂੰ। ਹੂੰ।
ਇਹ ਇੱਕ ਹਫ਼ਤੇ ਦਾ ਕੰਮ ਨਹੀਂ ਹੈ ਤਾਂ ਚਲੋ ਐਤਵਾਰ ਉਧਰ ਛੁੱਟੀ ਸੀ, ਮੰਡੇ ਨੂੰ ਕਰ ਦਿੰਦੇ।
ਹੂੰ। ਹੂੰ।
ਇਹ ਤਾਂ ਦੂਜੇ ਤੀਜੇ ਦਿਨ ਕੰਮ ਹੋਣਾ ਚਾਹੀਦਾ ਸੀ।
ਹੂੰ।
ਹੁਣ ਕੱਲ ਆਏ ਐਸਡੀਓ ਸਾਹਿਬ ਤੇ ਜੇਈ ਸਾਹਿਬ ਆਏ ਅਹ, ਸ਼ੁੱਕਰਵਾਰ ਨੂੰ।
ਹੂੰ।
ਹੁਣ ਕਹਿੰਦਾ ਦੋ ਛੁੱਟੀਆਂ ਪੈ ਗਈਆਂ ਜੀ।
ਹੂੰ।
ਬਾਰ ਐਤਵਾਰ ਦੀ ਛੁੱਟੀ ਤਾਂ ਹੈ ਹੀ ਹੈ ਮਹਿਕਮੇ ਨੂੰ, ਪਰ ਕਈ ਕੰਮ ਇਮੀਡੀਏਟ ਵੀ ਕਰਨੇ ਪੈਂਦੇ ਜਿਹਦੇ ਨਾਲ ਲੋਕਾਂ ਦਾ ਨੁਕਸਾਨ ਨਾ ਹੋਵੇ।
ਹੂੰ। ਹੂੰ।
ਹੁਣ ਅੱਜ ਵੀ ਅਹ, ਸ਼ਨੀਚਰਵਾਰ ਛੁੱਟੀ, ਕੱਲ ਨੂੰ ਸੰਡੇ ਹੈ, ਪਰਸੋਂ ਨੂੰ ਕਰਨਾ ਇਹਨਾਂ ਨੇ, ਪਰਸੋਂ ਨੂੰ ਪਤਾ ਨਹੀਂ ਹੋਣਾ ਨਹੀਂ ਹੋਣਾ।
ਹੂੰ। ਹੂੰ।
ਅਗਰ ਮੀਂਹ ਕੋਈ ਪੈ ਗਿਆ ਕਿਸੇ ਵੀ ਟਾਈਮ, ਆ ਲੇਬਰ ਵਾਲੇ ਵੀ ਆ ਕੇ ਤੁਸੀਂ ਦੇਖੋ ਆਪਣੇ ਪਿੱਛੇ ਖੜੇ ਆ, ਅਗਰ ਇਹ ਕੰਮ ਕਰਦੇ ਹੋ ਤਾਂ ਕਿੱਡਾ ਨੁਕਸਾਨ ਹੋਣਾ ਸੀ, ਕੁਝ ਵੀ ਹੋ ਸਕਦਾ।
ਹੂੰ। ਹੂੰ। ਹੂੰ, ਇਹ ਮੌਤ ਵੀ ਹੋ ਸਕਦੀ ਸੀ। ਹੂੰ।
ਹਾਂਜੀ, ਤੁਸੀਂ ਦਿਖਾਇਆ ਇਹ ਲੇਬਰ ਵਾਲੇ, ਨਾ ਇਹਨਾਂ ਕੋਲ ਕੋਈ ਹੈਲਮਟ ਹੈ, ਨਾ ਕੋਈ ਸੇਫਟੀ ਸ਼ੂਜ਼ ਹੈ, ਨਾ ਗਲਵਜ਼ ਹੈ ਇਹਨਾਂ ਕੋਲ।
ਹੂੰ।
ਵਿਚਾਰਿਆਂ ਨੂੰ ਐਦਾਂ ਹੀ ਬਸ ਰੱਬ ਆਸਰੇ ਹੀ ਕੰਮ ਚਲਾ ਰਹੇ।
ਹੂੰ।
ਇਹ ਉਡੀਕ ਰਹੇ ਵੀ ਕਦੋਂ ਹਾਦਸਾ ਹੋਵੇ।
ਹੂੰ।
ਕੋਈ ਵੀ ਕਿਸੇ ਵੀ ਟਾਈਮ ਹਾਦਸਾ ਹੋ ਸਕਦਾ। ਚਲੋ ਸਾਨੂੰ ਤਾਂ ਜਿਹੜਾ ਨੁਕਸਾਨ ਪੰਪ ਨੂੰ ਹੋਣਾ, ਅਸੀਂ ਜੈਨ ਸੈੱਟ ਚਲਾ ਲਾਂਗੇ ਬਿਜਲੀ ਦਾ ਅਗਰ ਕੋਈ, ਪਰ ਇਹ ਨਾ ਕਿਸੇ ਹੋਰ ਦਾ ਨੁਕਸਾਨ ਹੋ ਜਾਵੇ।
ਹੂੰ। ਹੋਰ ਨੁਕਸਾਨ, ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ।
ਤੁਸੀਂ
ਤੇ ਲੇਬਰ ਬਾਈ, ਤੁਸੀਂ ਕੰਮ ਕਰਦੇ ਇੱਥੇ?
हाँ जी,
ਇਹ ਕਿਵੇਂ ਹੋਇਆ ਸਾਰਾ ਜਿਹੜਾ ਬ- ਖੰਭਾ ਨੀਚੇ ਗਿਰ ਗਿਆ, ਪੂਰਾ ਢਾਹ ਗਿਰ ਗਿਆ ਨੀਚੇ, ਕਿ- ਕਿ- ਕਿਵੇਂ ਹੋਇਆ?
ये जी जो ये खेत वाले हैं पानी चला रहे थे जी, तो हमने इस ते मना भी करी भाई, लगा वो लगा कहना नहीं भाई मट्टी नहीं गिरने की, ये पानी की वजह तो होया।
ਅੱਛਾ ਜੀ। ਹੂੰ। ਹੂੰ।
हम भी काम कर रहे थे लगभग तीन साढ़े।
ਉਹ ਤੁਹਾਡੇ ਵੀ ਤਾਂ ਜਾਨ ਨੂੰ ਖਤਰਾ ਸੀ, ਤੁਹਾਡੇ ਉੱਪਰ ਵੀ ਗਿਰ ਸਕਦੀ ਮਿੱਟੀ ਆਣ ਕੇ ਤਾਂ।
जी खतरा तो है, लेकिन अब क्या करें, काम भी करना जरूरी है।
ਹੂੰ। ਹੂੰ।
और यहाँ लेबर के लड़के भी थे, जब ये हमने दिखे कि भाई डांग लग गई गिरानी है, तब भाग भाग के जान बचाई, अपनी जान बचे हमने।
ਹੂੰ।
शटरिंग तो दब गई, जो माल दौलत थी हमारी इसमें, सरिया भी बैंड हो गया भाई, नुकसान तो बता रहा है इसमें।
ਹੂੰ। ਹੂੰ। ਪਰ ਇੱਕ ਗੱਲ ਹੋਰ ਦੱਸੋ, ਅ, ਤੁਸੀਂ ਕੰਮ ਕਰਦੇ ਹੋ, ਚਾਹੀਦਾ ਤਾਂ ਠੇਕੇਦਾਰ ਨੂੰ ਇਹ ਸੀ ਕਿ ਤੁਹਾਨੂੰ ਸੇਫਟੀ ਬੂਟ, ਸੇਫਟੀ ਕੋਈ ਹੈਲਮਟ, ਕੋਈ ਗਲਵਸ।
दस बारह दिन लगे।
ਤੁਸੀਂ ਤਾਂ ਕੁਝ ਵੀ ਪਾ ਕੇ ਕੰਮ ਨਹੀਂ ਕਰ ਰਹੇ, ਬਿਨਾਂ ਉਹ ਤੋਂ ਹੀ ਕੰਮ ਕਰ ਰਹੇ ਆ। ਤੁਹਾਨੂੰ ਲੱਗਦਾ ਨਹੀਂ ਆਪਣੀ ਤੁਹਾਡੀ ਜਾਨ ਨੂੰ ਵੀ ਖਤਰਾ ਹੈ ਬਹੁਤ ਵੱਡਾ?
नहीं, जान ना खतरा तो है, सेफ्टी भी सारा कुछ वैसे तो देवे, बाकी
ਹੂੰ। ਤੇ ਪਾਉਂਦੇ ਕਿਉਂ ਨਹੀਂ ਤੁਸੀਂ? ਜੇ ਦਿੰਦੇ ਆ ਤੁਹਾਨੂੰ ਤਾਂ ਪਾਉਂਦੇ ਕਿਉਂ ਨਹੀਂ ਤੁਸੀਂ?
पांदे तो है जी, ऐसी बात नहीं है, काम तो करे सेफ्टी के साथ में।
ਹੈ ਨਹੀਂ, ਬੂਟ ਤਾਂ ਭਾਈ, ਹੈਲਮਟ ਭਾਈ, ਤੁਹਾਡੇ ਦੇਖੋ ਉੱਪਰ ਮਿੱਟੀ ਗਿਰ ਸਕਦੀ ਹੈ, ਕੁਝ ਵੀ ਹੋ ਸਕਦਾ, ਨੁਕਸਾਨ ਤੁਹਾਡਾ ਹੀ ਹੋ ਸਕਦਾ, ਤੁਹਾਡੀ ਜਾਨ ਨੂੰ ਖਤਰਾ।
बाकी
ਪਿਛਲੇ ਦਿਨੀ ਮੋਹਾਲੀ ਦੇ ਵਿੱਚ ਬਿਲਡਿੰਗ ਗਿਰ ਗਈ ਹੈ, ਬਹੁਤ ਬੰਦੇ ਮਰੇ ਨੇ ਉੱਥੇ।
हाँ ये तो बात है जी, बाकी ये नुकसान हमारा भी है।
ਹੂੰ।
देखो कंपनी के भी रही थी कि भाई आज गड़वा में,
ਇਹ ਕਿੰਨੇ ਕਿੰਨੇ ਕੁ ਮਹੀਨੇ ਚ ਹੋਊਗਾ ਜੀ? ਹੁਣ ਹਫਤਾ ਤਾਂ ਹੋ ਗਿਆ ਇਹ ਹੁਣ।
हाँ लगभग एक हफ्ता हो गया, हम भी बैठे ठल्ली बैठे, दस बारह आदमी है, क्या करे बता, आज करे कल करे आज।
ਇਹ ਤਾਰ ਦੇ ਨਾਲ ਤੁਹਾਨੂੰ ਵੀ ਬਾਈ ਕਰੰਟ ਲੱਗ ਸਕਦਾ ਇਹ ਤਾਂ।
हाँ करंट भी लग सकता है, काम सारे ही हो सके लेकिन।
ਠੀਕ ਹੈ, ਤੇ ਹੁਣ ਠੇਕੇਦਾਰ ਨਾਲ ਗੱਲਬਾਤ ਕਰਦੇ ਹਾਂ, ਜਿਹੜਾ ਇਹਨਾਂ ਦਾ ਮੈਨੇਜਰ ਹੈ ਉਹਦੇ ਨਾਲ, ਮਨਮੋਹਨ, ਤਾਂ ਉਹਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਇਸ ਬਾਰੇ ਕੀ ਕਹਿੰਦੇ ਨੇ।
ਅ, ਕਿਉਂਕਿ ਜਿਸ ਤਰੀਕੇ ਨਾਲ ਬਹੁਤ ਵੱਡਾ। ਹੈਲੋ, ਸਤਿ ਸ੍ਰੀ ਅਕਾਲ ਜੀ ਮਨਮੋਹਨ ਜੀ।
ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਹਾਂਜੀ ਸਰ।
ਅ, ਤੁਹਾਡਾ ਨਾ ਇੱਥੇ ਅਸੀਂ ਆਏ ਹੋਏ ਸੀ ਜਿੱਥੇ ਨਾਲਾ ਬਣ ਰਿਹਾ, ਤੁਹਾਡੀ ਲੇਬਰ ਵੀ ਕੰਮ ਕਰ ਰਹੀ ਹੈ।
ਕਿਹੜੀ ਜਗ੍ਹਾ ਸਰ?
ਇਹ ਪੰਪਾਂ ਦੇ ਕੋਲ, ਜਿੱਥੇ ਪੈਟਰੋਲ ਪੰਪ ਹੈ ਨਾ ਇੱਥੇ ਕੰਸਾਲੇ ਕੋਲ,
ਹਾਂਜੀ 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 ਹਾਂਜੀ।
ਉੱਥੇ ਨਾ ਇੱਕ ਖੰਭਾ ਬਿਜਲੀ ਦਾ ਗਿਰਿਆ ਹੋਇਆ, ਮਿੱਟੀ ਨੀਚੇ ਗਿਰੀ ਹੋਈ ਹੈ, ਇੱਕ ਹਫ਼ਤੇ ਤੋਂ ਉੱਪਰ ਹੋ ਗਿਆ। ਕੋਈ ਵੀ ਕੋਈ ਵੱਡਾ ਨੁਕਸਾਨ ਹੋ ਸਕਦਾ, ਤੁਹਾਡੇ ਜਿਹੜੇ ਵਰਕਰ ਨੇ ਉਹਨਾਂ ਨੂੰ ਵੀ ਕਰੰਟ ਲੱਗ ਸਕਦਾ।
ਹਾਂਜੀ ਹਾਂਜੀ
ਤੇ ਕੀ ਕਰਿਆ ਜਾ ਰਿਹਾ ਇਹਦੇ ਵੱਲ ਧਿਆਨ ਕਿਉਂ ਨਹੀਂ ਦਿੱਤਾ ਜਾ ਰਿਹਾ? ਇੱਕ ਹਫ਼ਤੇ ਤੋਂ ਉੱਪਰ ਹੋ ਗਿਆ ਤੁਹਾਡਾ।
ਸਰ
ਹਾਂਜੀ ਹਾਂਜੀ
ਵਾਲੇ ਤੇ ਬਿਜਲੀ ਬੋਰਡ ਵਾਲੇ ਐਸਡੀਓ ਸਾਹਿਬ ਆਏ ਸੀਗੇ ਤੇ ਅੱਜ ਨਾ ਅਹ, ਪੰਪ ਦੀ ਲਾਈਟ ਉਧਰੋਂ ਸ਼ਿਫਟ ਕਰ ਦੇਣਗੇ ਦੂਸਰੇ ਪੋਲ ਤੋਂ, ਤੇ ਲਾਈਨ ਬੰਦ ਕਰਕੇ ਤੇ ਮਿੱਟੀ ਕੱਢ ਕੇ ਤੇ ਖੰਭਾ ਚੇਂਜ ਕਰ ਦੇਣਗੇ ਜੀ ਪਰਸੋਂ ਤੱਕ।
ਹਾਂ ਹਾਂ ਅੱਛਾ ਜੀ। ਹੂੰ ਪਰਸੋਂ ਹੋ ਜਾਏਗਾ।
ਹਾਂਜੀ।
ਅੱਛਾ, ਦੂਜਾ ਅਸੀਂ ਇੱਕ ਹੋਰ ਦੇਖਿਆ, ਦੇਖੋ ਚਲੋ ਠੀਕ ਹੈ ਤੁਹਾਡਾ ਕੰਮ ਚੱਲ ਰਿਹਾ ਹੈ, ਚਲੋ ਸਲੋ ਬਹੁਤ ਚੱਲ ਰਿਹਾ। ਵੈਸੇ ਭਾਰਤ ਮਾਲਾ ਦਾ ਪ੍ਰੋਜੈਕਟ ਪੂਰਾ ਹੋਣਾ ਸ਼ੁਰੂ ਹੋ ਪੂਰਾ ਹੋਣਾ ਹੋਣਾ ਹੋ ਗਿਆ, ਪਰ ਤੁਹਾਡਾ ਪੁਲ ਨਹੀਂ ਪੂਰਾ ਹੋ ਰਿਹਾ। ਠੀਕ ਹੈ।
ਨਹੀਂ ਨਹੀਂ ਸਰ, ਇਹ ਪੂਰਾ ਹੀ ਹੈ, ਤੇ ਕੋਈ ਹੈ ਨਹੀਂ ਦਿੱਕਤ, ਥੋੜਾ ਮਟੀਰੀਅਲ ਦੀ ਦਿੱਕਤ ਆ ਰਹੀ ਸੀ ਮਾਈਨਿੰਗ ਦੀ ਵਜ੍ਹਾ ਨਾਲ ਮਟੀਰੀਅਲ ਨਹੀਂ ਆ ਰਿਹਾ ਸੀ।
ਹਾਂ, ਦੂਜਾ ਦੂਜਾ ਕਿਆ ਹੈਗਾ ਤੁਹਾਡਾ, ਅਸੀਂ ਦੇਖੋ ਜਿਹੜੇ ਵਰਕਰ ਵਿਚਾਰੇ ਕੰਮ ਕਰ ਰਹੇ, ਦੇਖੋ ਸਾਨੂੰ ਵੀ ਜਾਨ ਦਾ ਫਿਕਰ ਹੈ ਇਹਨਾਂ ਦਾ ਕਿ ਕੋਈ ਨੁਕਸਾਨ ਨਾ ਹੋਵੇ।
ਹਾਂਜੀ ਹਾਂਜੀ
ਪਿਛਲੇ ਦਿਨ ਦੇਖੋ ਤੁਸੀਂ ਮੋਹਾਲੀ 'ਚ ਵੀ ਦੇਖਿਆ ਹੋਣਾ, ਇੱਕ ਬਿਲਡਿੰਗ ਗਿਰ ਗਈ, ਉਸ ਤੋਂ ਬਾਅਦ ਜਾਂ ਕਾਫੀ ਜਿਹੜੇ ਵਰਕਰ, ਕਾਫੀ ਹੋਰ ਵਿੱਚ ਜਿਹੜੇ ਕੰਮ ਕਰਨ ਵਾਲੇ ਹੁੰਦੇ, ਉਹਨਾਂ ਦੀ ਮੌਤ ਹੋਈ ਹੈ। ਇਹਨਾਂ ਕੋਲ ਨਾ ਤਾਂ ਸੇਫਟੀ ਕੋਈ ਬੂਟ ਹੈ, ਨਾ ਕੋਈ ਹੈਲਮਟ ਹੈ, ਨਾ ਕੋਈ ਇੱਥੇ ਇਹਨਾਂ ਕੋਲ ਗਲਵਸ ਹੈ। ਇਹ ਲਾਪਰਵਾਹੀ ਨਹੀਂ ਤੁਹਾਡੀ ਜੀ, ਬਿਲਕੁਲ ਅਣਗਹਿਲੀ ਹੈ। ਕਿਉਂ ਨਹੀਂ ਤੁਸੀਂ ਪ੍ਰੋਵਾਈਡ ਕਰਦੇ?
ਅ, ਸਰ ਇਹ ਮਤਲਬ ਨਾ ਸਾਡੇ ਵੱਲੋਂ ਨਹੀਂ ਇਹਨਾਂ ਨੂੰ ਪ੍ਰੋਵਾਈਡ ਹੋਣਾ, ਇਹ ਐਕਚੁਅਲੀ ਅਸੀਂ ਅੱਗੇ ਸਬ ਕੰਟਰੈਕਟਰ ਨੂੰ ਠੇਕੇ ਤੇ ਦਿੱਤੇ ਦਾ ਜੀ ਕੰਮ।
ਫਿਰ ਉਹਨਾਂ ਨੂੰ ਤੁਸੀਂ ਕਹੋ ਨਾ, ਤੁਹਾਡੇ ਦੇਖੋ ਤੇ ਤੁਹਾਡਾ ਵੀ ਠੇਕਾ ਤੁਹਾਡਾ ਹੈ ਨਾ ਜੀ, ਤੁਸੀਂ ਅੱਗੇ ਦੇਤਾ, ਜ਼ਿੰਮੇਵਾਰੀ ਮੇਨ ਤੁਹਾਡੀ ਬਣਦੀ ਹੈ ਜੀ।
ਹਾਂਜੀ। ਕੋਈ ਨਾ ਜੀ, ਮੈਂ ਉਹਨਾਂ ਨੂੰ ਜਿਹੜਾ ਸਬ ਕੰਟਰੈਕਟ ਜਿਨ੍ਹਾਂ ਨੂੰ ਦਿੱਤੇ ਦਾ ਉਹਨਾਂ ਨੂੰ ਮੈਂ ਕਹਿ ਦੇਣਾ ਜੀ, ਇਹਨਾਂ ਨੂੰ ਮੁਹੱਈਆ ਕਰਾਏਗਾ ਜੀ ਬੂਟ ਤੇ ਆਪਣਾ ਅ, ਆਪਣਾ ਉਹ ਜੈਕਟ ਵਗੈਰਾ।
ਅੱਛਾ, ਦੂਜਾ ਇੱਕ ਮੈਂ ਤੁਹਾਨੂੰ ਹੋਰ ਧਿਆਨ ਚ ਲਿਆਉਣਾ ਸੀ, ਜਿਸ ਦਿਨ ਅਸੀਂ ਤੁਹਾਡੀ ਖਬਰ ਲਾਈ ਸੀ ਉਸ ਪੁਲ ਦੀ ਕਿ ਨ- ਮਿ- ਮਿੱਟੀ ਧੂੜ ਅ, ਧੜੱਕਾ ਜਿਹੜਾ ਲੋਕਾਂ ਨੂੰ ਉੱਥੇ ਮੁ- ਮੁਸ਼ਕਲ ਹੋ ਰਹੀ ਹੈ, ਤਾਂ ਠੀਕ ਹੈ ਤੁਸੀਂ ਦੂਜੇ ਦਿਨ ਪਾਣੀ ਪੂਣੀ ਛਿੜਕਿਆ, ਪਰ ਇੱਕ ਨਾ ਉੱਥੇ ਜਾਂ ਤਾਂ ਉਸ ਰਾਸਤੇ ਨੂੰ ਮਸ਼ੀਨਾਂ ਤੁਹਾਡੇ ਕੋਲ ਹੈਗੀਆਂ, ਬਿਲਕੁਲ ਜੇਸੀਬੀ ਹੈ, ਸਭ ਕੁਝ ਹੈਗਾ, ਉਹਨੂੰ ਰਾਸਤੇ ਨੂੰ ਪੱਧਰਾ ਕਰ ਦਿਓ।
ਹਾਂਜੀ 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 ਹਾਂਜੀ
ਇੱਥੇ ਕੋਈ ਐਂਬੂਲੈਂਸ
ਸਰ ਤੁਸੀਂ ਚੈੱਕ ਕਰੋ ਆ ਕੇ ਜੀ, ਕਰਤਾ ਜੀ ਪੱਧਰਾ।
ਕਰ ਤਾਂ ਐਂਬੂਲੈਂਸ ਨਿਕਲਣੀ ਬੜੀ ਮੁਸ਼ਕਿਲ ਹੈ ਜੀ ਉੱਥੋਂ, ਐਂਬੂਲੈਂਸ ਵਾਲਿਆਂ ਦੇ ਫੋਨ ਉਹਦਾ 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 ਸਮੇਂ ਸਿਰ ਨਾ ਪਾਣੀ ਪੂਣੀ ਛਿੜਕਦੇ ਰਿਹਾ ਕਰੋ।
ਨਹੀਂ ਨਹੀਂ ਸਰ, ਉਹ ਹੋ ਗਿਆ ਜੀ, ਓਕੇ ਹੋ ਗਿਆ ਜੀ, ਉਹ ਤੁਸੀਂ ਚੈੱਕ ਕਰ ਲਓ ਚਾਹੇ ਆ ਕੇ।
ਬਹੁਤ ਨ- ਦੇਖੋ ਠੀਕ ਹੈ ਤੁਹਾਡੇ ਕੋਲ ਮਟੀਰੀਅਲ ਦੀ ਘਾਟ ਹੈ ਜਾਂ ਕੁਛ ਹੈ, ਲੰਬਾ ਸਮਾਂ ਲੱਗ ਰਿਹਾ, ਪਰ ਲੋਕਾਂ ਨੂੰ ਨਾ ਮੁਸ਼ਕਲ ਆਵੇ।
ਨਹੀਂ ਨਹੀਂ ਸਰ, ਉਹ ਓਕੇ ਕਰਤਾ ਜੀ ਰਸਤਾ।
ਹਾਂ ਬਿਲਕੁਲ, ਧਿਆਨ ਰੱਖਿਓ। ਦੇਖੋ ਅਸੀਂ ਅ, ਤੁਹਾਡੇ ਕੋਈ ਦੁਸ਼ਮਣ ਨਹੀਂ, ਪਰ ਲੇਕਿਨ ਲੋਕਾਂ ਵਾਸਤੇ ਸਾਡਾ ਫਰਜ਼ ਬਣਦਾ ਕਿ ਲੋਕਾਂ ਨੂੰ।
ਹਾਂਜੀ। ਨਹੀਂ ਨਹੀਂ ਸਰ, ਤੁਸੀਂ ਬੇਚਿੰਤ ਰਹੋ ਜੀ, ਸਾਡਾ ਵੀ ਇਹ ਫਰਜ਼ ਹੈ ਕਿ ਅ, ਕਰਕੇ ਦੇਈਏ।
ਹਾਂ ਬਿਲਕੁਲ, ਇਹ ਧਿਆਨ ਰੱਖਿਓ ਤੇ ਖੰਭੇ ਵਾਲਾ ਕਰਾਓ ਜਲਦੀ ਜੀ।
ਹਾਂ ਹਾਂ ਸਰ, ਇਹ ਅ, ਮਤਲਬ ਪਰਸੋਂ ਨੂੰ ਹੋ ਜਾਏਗਾ ਸ਼ਿਫਟ ਜੀ, ਇਹ ਮਤਲਬ ਬੰਦ ਕਰਕੇ ਲਾਈਟ ਉਹ ਕਰ ਦੇਣਗੇ ਜੀ ਇਹਨੂੰ।
ਠੀਕ ਹੈ, ਠੀਕ ਹੈ, ਓਕੇ।
ਠੀਕ।
ਬਿਲਕੁਲ, ਤੁਸੀਂ ਦੇਖੋ ਕਿ ਇਹ ਜਿਹੜੇ ਮੈਨੇਜਰ ਸੀ ਅ, ਇਸ ਪ੍ਰੋਜੈਕਟ ਦੇ, ਮਨਮੋਹਨ ਸਿੰਘ, ਜਿਨ੍ਹਾਂ ਨੇ ਭਰੋਸਾ ਦਿੱਤਾ ਕਿ ਪਰਸੋਂ ਤੱਕ ਹੋ ਜਾਏਗਾ। ਦੂਜੇ ਪਾਸੇ ਜਿਹੜੇ ਹੁਣ ਐਸਡੀਓ ਬਿਜਲੀ ਵਿਭਾਗ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਉਂ ਦੇਰੀ ਲਾਈ ਹੈ, ਇੱਕ ਹਫ਼ਤੇ ਤੋਂ ਵੱਧ ਸਮਾਂ ਹੋ ਗਿਆ, ਕੋਈ ਵੱਡਾ ਨੁਕਸਾਨ ਹੋ ਸਕਦਾ ਸੀ, ਜਿਹਦੇ ਨਾਲ ਕਿ ਕਿਸੇ ਨਾ ਕਿਸੇ ਬੰਦੇ ਦੀ ਜਾਨ ਵੀ ਜਾ ਸਕਦੀ ਸੀ, ਕਿਉਂਕਿ ਲਾਪਰਵਾਹੀਆਂ ਕਈ ਵਾਰ ਕਈ ਜਾਨਾਂ ਲੈ ਕੇ ਚਲੇ ਜਾਂਦੀਆਂ ਨੇ, ਜਿਸ ਨੂੰ ਲੈ ਕੇ ਖਤਰਾ ਬਹੁਤ ਵੱਡਾ ਹੁੰਦਾ ਹੈ। ਲੇਬਰ ਕੰਮ ਕਰ ਰਹੀ ਹੈ, ਸਾਨੂੰ ਇਹਨਾਂ ਦੀ ਵੀ ਜਾਨ ਦਾ ਫਿਕਰ ਹੈ, ਤਾਂ ਜਿੰਨਾ ਕੋਈ ਹੋਰ ਰਾਹਗੀਰ ਜਾ ਰਿਹਾ ਉਹਦਾ ਵੀ ਫਿਕਰ ਹੈ। ਤਾਂ ਇਸ ਨੂੰ ਲੈ ਕੇ ਸਾਡੇ ਨਾਲ ਲਾਈਵ ਜੁੜਨਗੇ ਅ, ਬਿਜਲੀ ਵਿਭਾਗ ਦੇ ਜਿਹੜੇ ਐਸਡੀਓ ਸਾਹਿਬ ਨੇ, ਅਗਰ ਉਹ ਫੋਨ ਚੱਕਦੇ ਨੇ ਕਿਉਂਕਿ। ਹੈਲੋ।
ਹੈਲੋ।
ਹਾਂਜੀ ਐਸਡੀਓ ਸਾਹਿਬ।
ਕੀ ਹਾਲ ਹੈ ਜੀ?
ਬਹੁਤ ਵਧੀਆ ਸਰ। ਅੱਛਾ, ਇੱਕ ਅਸੀਂ ਨਾ ਪਹੁੰਚੇ ਹੋਏ ਸੀ ਕੰਸਾਲਾ, ਅ, ਜਿਹੜਾ ਬੂਥਗੜ੍ਹ ਤੋਗਾ ਰੋਡ ਆ, ਉੱਥੇ ਨਾ ਪੰਪ ਹੈ ਦੋ ਆਮੋ ਸਾਹਮਣੇ,
ਹਾਂਜੀ। ਹਾਂਜੀ।
ਉੱਥੇ ਜਿਹੜਾ ਇਹਨਾਂ ਦਾ ਪ- ਕੰਮ ਚੱਲ ਰਿਹਾ ਨਾਲੇ ਦਾ, ਉੱਥੇ ਇੱਕ ਖੰਭਾ ਬਿਲਕੁਲ ਨੀਚੇ ਗਿਰਿਆ ਹੋਇਆ, ਪ- ਉੱਪਰ ਲਾਈਟ ਚੱਲ ਰਹੀ ਹੈ ਤੁਹਾਡੀ, ਤੇ ਉਹਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਜਾਣਾ ਹੈ ਕਿ ਇੱਕ ਹਫ਼ਤੇ ਤੋਂ ਵੱਧ ਹੋ ਗਿਆ, ਇੰਨੀ ਦੇਰੀ ਕਿਉਂ ਲਾਤੀ ਜੀ?
ਜੀ। ਹਾਂਜੀ।
ਇਹ ਤਾਂ ਲੋਕ ਡਰੇ ਬਸ।
ਇੱਥੇ ਰਾਈਟ ਵੇ ਨਹੀਂ ਮਿਲ ਰਿਹਾ ਜੀ, ਖੰਭਾ ਲਾਈਏ ਕਿੱਥੇ? ਆ ਜਿਹੜੇ ਰੋਡ ਵਾਲੇ ਆ ਨਾ, ਇਹਨਾਂ ਦਾ ਵੀ ਕੰਮ ਰੁਕਿਆ ਹੋਇਆ ਉਸੇ ਕਰਕੇ ਹੀ।
ਨਹੀਂ, ਉਹ ਤਾਂ ਤੁਸੀਂ ਹੁਣ ਦੇਖੋ ਜੀ ਕਿਸੇ। ਹਾਂਜੀ।
ਹੁਣ ਅਸੀਂ ਅਸੀਂ ਪਲਾਨ ਕੀ ਕਰਿਆ, ਜਿਹੜੀ ਮਿੱਟੀ ਹੈ ਉਹ ਹੈਗੀ ਪੋਲੀ, ਹੁਣ ਉੱਥੇ ਖੰਭਾ ਲੱਗ ਵੀ ਨਹੀਂ ਸਕਦਾ।
ਹੂੰ। ਹਾਂਜੀ ਹਾਂਜੀ ਹਾਂਜੀ
ਅਸੀਂ ਫਿਲਹਾਲ ਪੰਪ ਨੂੰ ਦੂਜੇ ਪਾਸੋਂ ਚਲਾ ਦਾਂਗੇ, ਦੂਜੇ ਪਾਸੇ ਇੱਕ ਜਾਂਦੀ ਹੈ ਲਾਈਨ, ਉੱਥੋਂ ਦੇ ਦਾਂਗੇ।
ਹਾਂਜੀ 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 ਬਿਲਕੁਲ।
ਇਹਦੇ ਪੱਕੇ ਜੰਪਰ ਕੱਟਦੇ ਨੇ ਇੱਕ ਵਾਰ, ਜਦੋਂ ਤੱਕ ਇਹਨਾਂ ਸੜਕ ਵਾਲਿਆਂ ਦਾ ਕੰਮ ਹੋਊਗਾ, ਮਿੱਟੀ ਪੈ ਜਾਊਗੀ ਉੱਥੇ।
ਹਾਂਜੀ।
ਮਿੱਟੀ ਪੈਣ ਤੋਂ ਬਾਅਦ ਜਦੋਂ ਸਖਤ ਹੋ ਗਈ ਮਿੱਟੀ, ਉਦੋਂ ਅਸੀਂ ਖੰਭਾ ਲਵਾ ਦਾਂਗੇ।
ਇਹ ਕਦੋਂ ਸ਼ਿਫਟ ਹੋ ਜਾਏਗੀ ਫਿਰ ਲਾਈਟ ਜਿਹੜੀ ਦੂਜੇ ਪਾਸੇ ਨੂੰ?
ਇਹ ਬਸ ਮੰਡੇ ਨੂੰ ਕਰ ਦੇਣਾ, ਸੋਮਵਾਰ ਨੂੰ।
ਮੰਡੇ ਨੂੰ ਕਰ ਦਿਓ, ਲੇਬਰ ਦਾ ਹੀ ਬੜਾ ਖਤਰਾ ਦੇਖੋ ਜੀ, ਕਦੇ ਵੀ ਖੰਭਾ ਥੋੜਾ ਜਿਹਾ ਬਚਿਆ ਹੋਇਆ ਇਹ।
ਹਾਂ। ਨਹੀਂ ਨਹੀਂ, ਇਹਨਾਂ ਪੰਪ ਪੰਪ ਵਾਲਿਆਂ ਨੂੰ ਅਸੀਂ ਬੁਲਾ ਕੇ ਉਹਨਾਂ ਨੂੰ ਤਸੱਲੀ ਕਰਵਾਤੀ ਸੀਗੀ।
ਹਾਂਜੀ। ਠੀਕ ਹੈ, ਠੀਕ ਹੈ। ਤੁਸੀਂ ਇਹ ਹਾਂ ਕਰਵਾ ਇਹ ਕਰਵਾ ਦਿਓ, ਕਿਉਂਕਿ ਜਲਦੀ ਕਿ ਸਰ ਪਤਾ ਜੇਕਰ ਲੇਬਰ ਹੀ ਕੰਮ ਕਰਦੀ, ਜੇ ਮੰਨ ਲਓ ਖੰਭਾ ਗਿਰਦਾ, ਕਿਉਂਕਿ ਅਜੇ ਬਿਜਲੀ ਕੱਟ ਹੋਈ ਨਹੀਂ, ਤਾਂ ਉੱਥੇ ਇਹਨਾਂ ਦਾ ਕਰੰਟ ਕਰੰਟ ਲੱਗ ਗਿਆ, ਉਹ ਵੀ ਬੜਾ ਮੁਸ਼ਕਲ ਹੋ ਜਾਏਗਾ ਜੀ।
ਉਹਨਾਂ ਨੂੰ ਪਤਾ ਹੈ, ਪੰਪ ਵਾਲੇ ਸਰਦਾਰ ਜੀ ਉੱਥੇ ਖੜੇ ਸੀ ਉਦੋਂ, ਕੱਲ ਆਇਆ ਸੀ ਮੈਂ। ਨਹੀਂ ਨਹੀਂ ਜੀ, ਹੈਗਾ ਸਾਡੇ ਧਿਆਨ 'ਚ ਹੈਗਾ ਉਹ। ਨਹੀਂ ਨਹੀਂ, ਕੁਛ ਨਹੀਂ ਮੁਸ਼ਕਿਲ ਆਉਣ ਦਿੰਦੇ ਜੀ, ਅਸੀਂ ਬੈਠੇ ਹਾਂ, ਕਾਹਦੇ ਵਾਸਤੇ ਬੈਠੇ, ਅਸੀਂ ਕਰ ਦੇਣਾ।
ਬ ਬਸ ਠੀਕ ਹੈ, ਠੀਕ ਹੈ, ਤਾਂ ਹੀ ਤੁਹਾਡੇ ਧਿਆਨ ਚ ਲਿਆ, ਧਿਆਨ ਚ ਲਿਆਈ ਸੀ।
ਹਾਂਜੀ ਹਾਂਜੀ, ਹੈ ਸਾਡੇ ਧਿਆਨ 'ਚ ਹੈ।
ਠੀਕ ਹੈ।
ਸਾਨੂੰ ਰਾਈਟ ਵੇ ਨਹੀਂ ਹੈ ਉੱਥੇ, ਖੰਭਾ ਲਾਉਣ ਨੂੰ ਥਾਂ ਨਹੀਂ ਹੈ। ਤੁਸੀਂ ਦੇਖੋ ਮਿੱਟੀ ਕਿੰਨੀ ਪੋਲੀ ਹੈ, ਜੇ ਤੁਸੀਂ ਉੱਥੇ ਖੜੇ ਹੋ, ਉੱਥੇ ਖੰਭਾ ਲੱਗ ਨਹੀਂ ਸਕਦਾ।
ਬਿਲਕੁਲ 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 ਬਿਲਕੁਲ, ਉਹ ਤਾਂ ਇਹ ਕਹਿੰਦੇ ਸ਼ਿਫਟ ਸ਼ਿਫਟ ਕਰਾ ਦਿਓ ਤਾਰਾਂ ਨੂੰ।
ਤਾਰਾਂ ਸ਼ਿਫਟ ਤਾਂ ਨਹੀਂ ਹੋ ਸਕਦੀਆਂ।
ਨਹੀਂ, ਜਿਹੜਾ ਤੁਸੀਂ ਕਹਿ ਰਹੇ ਕਰੰਟ ਦੂਜੇ ਪਾਸੇ ਨੂੰ ਭੇਜਾਂਗੇ ਆਪਾਂ ਲਾਈਨ।
ਹਾਂ ਹਾਂ, ਉਹ ਆਪਾਂ ਮੀਟਰ ਜਿਹੜੀ ਸਪਲਾਈ ਹੈ ਨਾ ਦੂਜੇ ਪਾਸੋਂ ਦੇ ਦਾਂਗੇ ਮੀਨਵਾਈਲ।
ਹਾਂ, ਦੂਜੇ ਪਾਸੇ ਦੇ, ਬਿਲਕੁਲ ਬਿਲਕੁਲ।
ਜਦੋਂ ਇੱਧਰ ਇਹਨਾਂ ਦਾ ਸੜਕ ਵਾਲਿਆਂ ਦਾ ਕੰਮ ਥੋੜਾ ਹੋ ਗਿਆ, ਮਿੱਟੀ ਥੋੜੀ ਸਖਤ ਹੋ ਗਈ, ਉਦੋਂ ਆਪਾਂ ਇੱਥੇ ਖੰਭਾ ਲਾ ਕੇ ਤੇ ਤਾਰਾਂ ਨੂੰ ਉੱਚੀਆਂ ਚੱਕ ਦਾਂਗੇ ਸਗੋਂ ਹੋਰ, ਹਨਾ।
ਹਾਂਜੀ ਹਾਂਜੀ। ਠੀਕ ਠੀਕ ਹੈ ਸਰ, ਠੀਕ ਹੈ, ਬਹੁਤ ਬਹੁਤ ਧੰਨਵਾਦ, thank you ਜੀ।
ਇਹ ਜਿਹੜਾ ਪਲਾਨ ਹੈਗਾ ਸਾਡਾ, ਕੋਈ
ਠੀਕ ਠੀਕ ਹੈ ਸਰ, ਸੋਮਵਾਰ ਕਰਾ ਦਿਓ ਜੀ।
ਕੋਈ ਗੱਲ ਨਹੀਂ।
ਠੀਕ ਠੀਕ ਹੈ ਸਰ, thank you. ਬਿਲਕੁਲ, ਤੁਸੀਂ ਦੇਖੋ ਕਿ ਇਹ ਬਿਜਲੀ ਵਿਭਾਗ ਦੇ ਐਸਡੀਓ ਸਾਹਿਬ ਤੇ ਨਾਲ ਮਨਮੋਹਨ ਜਿਹੜੇ ਮੈਨੇਜਰ ਨੇ, ਉਹਨਾਂ ਵੱਲੋਂ ਭਰੋਸਾ ਦਿੱਤਾ ਗਿਆ। ਤਾਂ ਹੁਣ ਕਹਿ ਤਾਂ ਰਹੇ ਨੇ ਮਹਿਕਮੇ ਵਾਲੇ ਵੀ, ਦੂਜੇ ਪਾਸੇ ਠੇਕੇਦਾਰ ਵੀ ਹੁਣ ਕਹਿੰਦਾ ਧਿਆਨ।
ਅੱਛੀ ਅੱਛੀ ਗੱਲ ਹੈ ਜੀ, ਅੱਛੀ ਗੱਲ ਹੈ, ਹੋ ਜਾਵੇ ਅੱਛੀ ਗੱਲ ਹੈ, ਪਰ ਗੱਲ ਤਾਂ ਇਹ ਵੀ ਟਾਈਮ ਬਹੁਤ ਜ਼ਿਆਦਾ ਲੱਗ ਗਿਆ, ਵੀ ਇੰਨਾ ਟਾਈਮ ਕਿਉਂ?
ਹਾਂ। ਹੂੰ ਹੂੰ ਖਤਰੇ ਦਾ ਕੰਮ ਹੈ, ਬਿਲਕੁਲ।
ਖਤਰੇ ਦਾ ਕੰਮ ਹੈ ਬਹੁਤ। ਕੋਈ ਹੋਰ ਕੰਮ ਹੋਵੇ ਚਲੋ ਚੱਲੀ ਜਾਂਦਾ, ਬਿਜਲੀ ਦਾ ਕੰਮ ਹੈ ਇਹ ਤਾਂ ਮਤਲਬ ਇੱਕ ਦਿਨ ਨਹੀਂ, ਦੂਜੇ ਦਿਨ, ਤੀਜੇ ਦਿਨ ਹੋਣਾ ਚਾਹੀਦਾ ਕੰਮ, ਇਮੀਡੀਏਟ ਹੋਣਾ ਚਾਹੀਦਾ।
ਹੂੰ ਹੂੰ ਬਿਲਕੁਲ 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 ਬਿਲਕੁਲ।
ਇੱਕ ਹਫ਼ਤਾ ਲੰਘ ਗਿਆ, ਹੁਣ ਵੀ ਸੋਮਵਾਰ ਨੂੰ, ਚਲੋ ਸੋਮਵਾਰ ਨੂੰ ਹੋ ਜਾਵੇ।
ਉਹ ਦੇਰ ਆਏ ਦਰੁਸਤ ਆਏ, ਚਲੋ।
ਹਾਂ, ਪਰ ਗੱਲ ਤਾਂ ਵੀ ਜੇ ਅਗਰ ਬਾਰਿਸ਼ ਹੋ ਜਾਵੇ ਫਿਰ ਬੜਾ ਖਤਰਾ, ਗੱਲ ਇਹ ਹੈ।
ਹਾਂ, ਇਹ ਮੁਸ਼ਕਲ ਹੋ ਇਹ ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ। ਜਿਸ ਤਰੀਕੇ ਨਾਲ ਅ, ਪੈਟਰੋਲ ਪੰਪ ਦੇ ਜਿਹੜੇ ਮਾਲਕ ਨੇ, ਇਹਨਾਂ ਵੱਲੋਂ ਸਾਨੂੰ ਜਾਣਕਾਰੀ ਦਿੱਤੀ ਹੈ, ਬਹੁਤ ਵੱਡੀ ਗੱਲ ਹੈ ਕਿ ਹਰ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ। ਜਿਸ ਤਰੀਕੇ ਨਾਲ ਇਹਨਾਂ ਨੇ ਜ਼ਿੰਮੇਵਾਰੀ ਸਮਝ ਕੇ ਸਾਨੂੰ ਫੋਨ ਕੀਤਾ ਕਿ ਭਾਈ ਇਹ ਨੁਕਸਾਨ ਹੋ ਰਿਹਾ, ਕਿਸੇ ਦੀ ਜਾਨ ਜਾ ਸਕਦੀ ਹੈ, ਤਾਂ ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਨੇ, ਜ਼ਰੂਰ ਤੁਹਾਡੇ ਨਜ਼ਦੀਕ ਕੋਈ ਇਸ ਤਰੀਕੇ ਦੀ ਘਟਨਾ ਵਾਪਰਦੀ ਹੈ ਜਾਂ ਕੋਈ ਇਸ ਤਰੀਕੇ ਦਾ ਮਾਮਲਾ ਸਾਹਮਣੇ ਆਉਂਦਾ, ਜ਼ਰੂਰ ਸਾਡੇ ਧਿਆਨ 'ਚ ਵੀ ਲਿਆ ਦਿਓ। ਤੁਸੀਂ ਆਪ ਵੀ ਵੀਡੀਓ ਬਣਾ ਕੇ ਦੇ ਸਕਦੇ ਹੋ। ਤਾਂ ਜਿਸ ਤਰੀਕੇ ਨਾਲ ਹੁਣ ਐਸਡੀਓ ਬਿਜਲੀ ਵਿਭਾਗ ਤੇ ਨਾਲ ਮਨਮੋਹਨ ਜਿਹੜੇ ਮੈਨੇਜਰ ਨੇ, ਉਹਨਾਂ ਵੱਲੋਂ ਭਰੋਸਾ ਦਿੱਤਾ ਗਿਆ ਕਿ ਜਲਦੀ ਇਸ ਖੰਭੇ ਦਾ ਠੀਕ ਕਰ ਦਿੱਤਾ ਜਾਵੇ, ਜਿਸ ਤੋਂ ਬਾਅਦ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਸਾਡਾ ਵੀ ਕੰਮ ਰੁਕਿਆ ਹੋਇਆ, ਪਰ ਭਰੋਸੇ ਦੇ ਉੱਤੇ ਹੁਣ ਦੱਸਿਆ ਜਾ ਰਿਹਾ ਕਿ ਸੋਮਵਾਰ ਦਾ ਭਰੋਸਾ ਦੇ ਕੇ ਇਹਨਾਂ ਨੇ ਕਿੰਨੀ ਕੁ ਦੇਰ ਚ ਕਰਦੇ ਆ, ਕਿੰਨੀ ਕੁ ਜਲਦੀ ਕਰਦੇ ਆ, ਤੁਹਾਨੂੰ ਵਾਲਾ ਸਮੇਂ ਦੱਸੇਗਾ। ਤੁਹਾਨੂੰ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।